ਆਖਿਰ ਕਿਉਂ ਅੱਜ ਵੀ ਆਉਣਾ ਚਾਹੁੰਦੇ ਨੇ ਲਾਹੌਰ ਤੋਂ ਲੋਕ ਹਿੰਦੁਸਤਾਨ? ਕੀ ਹੋਇਆ ਸੀ ਜਦੋਂ ਲਾਹੌਰ ਤੋਂ ਭਾਰਤ ਹੋ ਗਿਆ ਸੀ ਅਲੱਗ? ਅਕਸਰ ਹੀ ਅਸੀਂ ਇਹ ਦੇਖਦੇ ਹਾਂ ਕਿ ਅੱਜ ਵੀ ਜਿਹੜੇ ਲਾਹੌਰ ਦੇ ਲੋਕ ਨੇ ਉਹ ਹਿੰਦੁਸਤਾਨ 'ਚ ਆਉਣਾ ਚਾਹੁੰਦੇ ਨੇ, ਅਤੇ ਉਦੋਂ ਕੀ ਹੋ ਗਿਆ ਸੀ ਜਦੋਂ ਕਿ ਲਾਹੌਰ ਭਾਰਤ ਤੋਂ ਅਲੱਗ ਹੋ ਗਿਆ ਸੀ? ਅਜਿਹੀਆਂ 1947 ਦੇ ਬਟਵਾਰੇ ਦੀਆਂ ਗੱਲਾਂ ਜਿਹੜੀਆਂ ਕਿ ਅਸੀਂ ਸੁਣੀਆਂ ਵੀ ਨੇ, ਦੇਖੀਆਂ ਵੀ ਨੇ ਅਤੇ ਕਿਤੇ ਨਾ ਕਿਤੇ ਪੜ੍ਹੀਆਂ ਵੀ ਹੋਣਗੀਆਂ। ਜੇਕਰ ਅਜਿਹੀ ਕਹਾਣੀ ਤੁਹਾਨੂੰ ਪਸੰਦ ਆ ਤਾਂ ਇੱਕ ਫਿਲਮ ਲੈ ਕੇ ਆ ਰਹੀ ਆ, ਜਿਸ ਦੇ ਵਿੱਚ ਫਿਲਮ ਸੱਚੀ ਕਹਾਣੀ 'ਤੇ ਆਧਾਰਿਤ ਹੋਵੇਗੀ। ਫਿਲਮ 'ਚ ਸੱਚੀ ਕਹਾਣੀ ਹੈ ਜਿਹੜੀ ਤੁਹਾਡੇ ਹੋਸ਼ ਉਡਾ ਦੇਗੀ। ਅਸੀਂ ਗੱਲ ਕਰ ਰਹੇ ਹਾਂ 1947 ਫਿਲਮ ਦੇ ਬਾਰੇ 'ਚ, ਜਿਸ ਦੀ ਸਟੋਰੀ ਇੰਡੀਆ ਅਤੇ ਪਾਕਿਸਤਾਨ ਦੇ ਬਟਵਾਰੇ 'ਤੇ ਰਹਿਣ ਵਾਲੀ ਹੈ, ਜਿਸ ਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਭ ਦੀ ਅਸਲੀ ਸੱਚਾਈ ਦੇਖਣ ਨੂੰ ਮਿਲੇਗੀ। ਮਤਲਬ ਕਿ 1947 ਦੇ ਦੰਗੇ ਕਿਉਂ ਸ਼ੁਰੂ ਹੋਏ ਸੀ, ਕਿਸ ਨੇ ਸ਼ੁਰੂ ਕੀਤੇ ਸੀ ਅਤੇ ਖਤਮ ਕਿਵੇਂ ਹੋਏ ਸੀ, ਇਹ ਸਾਰਾ ਕੁਛ ਸਾਨੂੰ ਉਸ ਫਿਲਮ 'ਚ ਦੇਖਣ ਨੂੰ ਮਿਲੇਗਾ। ਇਹ ਫਿਲਮ ਇੱਕ ਦੇਸ਼ ਭਗਤੀ ਫਿਲਮ ਹੋਏਗੀ, ਜਿਹੜੀ ਕਿ ਐਕਸ਼ਨ ਦੇ ਨਾਲ ਨਾਲ ਐਂਡ ਦੇ ਵਿੱਚ ਤੁਹਾਡੀ ਅੱਖਾਂ 'ਚ ਪਾਣੀ ਲਿਆ ਦੇਗੀ। ਅਤੇ ਇਹ ਮੈਂ ਦੱਸਣਾ ਚਾਹਾਂਗੀ ਕਿ ਫਿਲਮ ਦੇ ਵਿੱਚ sunnydeol ਇੱਕ ਵਾਰ ਫਿਰ ਇੱਕ ਸਰਦਾਰ ਜੀ ਦਾ ਰੋਲ ਕਰਨ ਵਾਲੇ ਨੇ, ਜਿਸ ਦੇ ਵਿੱਚ ਦਿਖਾਇਆ ਜਾਊਗਾ ਕਿ ਉਹ ਕਿਵੇਂ ਲਾਹੌਰ ਤੋਂ ਹਿੰਦੁਸਤਾਨ ਵਾਪਸ ਆਏ ਸੀ ਅਤੇ ਉਹਨਾਂ ਨੇ ਕਿਵੇਂ ਦੰਗਿਆਂ ਦੇ ਵਿੱਚ ਹਿੰਦੁਸਤਾਨੀਆਂ ਨੂੰ ਮਰਦਿਆਂ ਨੂੰ ਬਚਾਇਆ ਸੀ। ਮਤਲਬ ਕਿ sunnydeol ਨੇ ਦੱਸਿਆ ਹੈ ਕਿ ਅਜਿਹਾ ਕਰੈਕਟਰ ਹੋਊਗਾ ਇਸ ਫਿਲਮ ਦੇ ਵਿੱਚ ਉਹ ਨਿਭਾਉਣਗੇ, ਆਪਣੇ ਹੀ ਦੇਸ਼ ਦੇ ਲਈ ਉਹ ਕੁਝ ਵੀ ਕਰ ਸਕਦੇ ਨੇ। ਜੇ ਗੱਲ ਕਰੀਏ Lahore 1947 ਮੂਵੀ ਦੀ ਸਟਾਰ ਕਾਸਟ ਦੇ ਬਾਰੇ 'ਚ ਤਾਂ ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਬਹੁਤ ਵੱਡੀ ਸਟਾਰ ਕਾਸਟ ਦੇਖਣ ਨੂੰ ਮਿਲੇਗੀ। sunnydeol ਦੇ ਨਾਲ ਨਾਲ ਤੱਬੂ, ਜੂਹੀ ਚਾਵਲਾ, ਸ਼ਿਲਪਾ ਸ਼ੈਟੀ ਅਤੇ ਸ਼ਬਾਨਾ ਆਜ਼ਮੀ ਮੇਨ ਲੀਡ ਰੋਲ 'ਚ ਨਜ਼ਰ ਆਉਣਗੀਆਂ। ਅਤੇ ਦੱਸਿਆ ਜਾ ਰਿਹਾ ਹੈ ਕਿ ਇਸ ਫਿਲਮ 'ਚ ਆਮਿਰ ਖਾਨ ਵੀ ਇੱਕ ਸਟੈਂਡਰਡ ਕੈਮੀਓ ਰੋਲ ਦੇ ਵਿੱਚ ਨਜ਼ਰ ਆਉਣ ਵਾਲੇ ਨੇ ਅਤੇ ਇਹਨਾਂ ਦੇ ਨਾਲ ਨਾਲ ਮਿਥੁਨ ਦਾ ਅਤੇ ਵਿੱਕੀ ਕੌਸ਼ਲ ਵੀ ਫਿਲਮ 'ਚ ਜ਼ਬਰਦਸਤ ਕੈਮੀਓ 'ਚ ਦਿਖਾਈ ਦੇਣਗੇ। ਫਿਲਮ ਨੂੰ ਰਾਜਕੁਮਾਰ ਸੰਤੋਸ਼ੀ ਡਾਇਰੈਕਟ ਕਰ ਰਹੇ ਨੇ, ਜਿਨ੍ਹਾਂ ਨੇ ਇਸ ਤੋਂ ਪਹਿਲਾਂ ਵੀ sunnydeol ਦੇ ਨਾਲ ਦਾਮਨੀ, ਘਾਤਕ, ਘਾਇਲ ਅਜਿਹੀਆਂ ਫਿਲਮਾਂ, ਐਕਸ਼ਨ ਫਿਲਮਾਂ ਬਣਾਈਆਂ ਸੀ। ਅਤੇ ਇਹਨਾਂ ਦੇ ਨਾਲ ਹੀ Lahore 1947 ਫਿਲਮ 'ਚ AR Rahman ਦਾ ਸ਼ਾਨਦਾਰ ਮਿਊਜ਼ਿਕ ਜਿਹੜਾ ਸਾਨੂੰ ਸੁਣਨ ਨੂੰ ਮਿਲੇਗਾ, ਯਾਨੀ ਕਿ ਫਿਲਮ ਦੀ ਕਹਾਣੀ ਤੋਂ ਲੈ ਕੇ ਸਟਾਰ ਕਾਸਟ ਅਤੇ ਮਿਊਜ਼ਿਕ ਤੱਕ ਸਾਰਾ ਕੁਛ ਧਮਾਕੇਦਾਰ ਹੋਣ ਵਾਲਾ ਹੈ। ਫਿਲਮ ਦੀ ਸ਼ੂਟਿੰਗ ਅਜੇ ਚੱਲ ਰਹੀ ਹੈ, ਜੋ ਕਿ ਲਗਭਗ ਦੀਵਾਲੀ ਤੱਕ ਚੱਲੇਗੀ। ਜੀ ਹਾਂ, ਤੇ ਇੱਕ ਇਹ ਬਹੁਤ ਵੱਡੀ ਫਿਲਮ ਹੋਊਗੀ ਜਿਸ ਨੂੰ ਕਿ ਬਹੁਤ ਵੱਡੇ ਲੈਵਲ ਤੇ ਬਣਾਇਆ ਜਾ ਰਿਹਾ ਹੈ। ਤੇ ਇਹ ਕਨਫਰਮ ਹੈ ਕਿ Lahore 1947 ਫਿਲਮ ਜੋ ਕਿ 15 ਅਗਸਤ 2025 ਨੂੰ ਰਿਲੀਜ਼ ਹੋ ਜਾਏਗੀ ਤੇ ਨਾਲ ਹੀ sunnydeol ਇਸ ਸਾਲ ਬਾਪ, ਸੂਰਿਆ ਤੇ ਸਫਰ ਫਿਲਮ 'ਚ ਦਿਖਾਈ ਦੇਣਗੇ। ਤੇ ਇਹ ਫਿਲਮਾਂ ਵੀ ਕਾਫੀ ਵੱਡੇ ਐਕਸ਼ਨ ਫਿਲਮਾਂ ਨੇ, ਜੋ ਕਿ ਇਹ ਸਾਰੀਆਂ ਵੀ ਬਹੁਤ ਵੱਡੀਆਂ ਐਕਸ਼ਨ ਫਿਲਮਾਂ ਨੇ ਜਿਸ ਦੇ ਵਿੱਚ sunnydeol ਤੁਹਾਨੂੰ ਐਕਸ਼ਨ ਕਰਦੇ ਹੋਏ ਦਿਖਾਈ ਦੇਣਗੇ। ਤੁਸੀਂ ਦੱਸੋ ਕਿ sunnydeol ਦੀ Lahore 1947 ਫਿਲਮ ਨੂੰ ਲੈ ਕੇ ਤੁਸੀਂ ਕਿੰਨੇ ਕੁ ਐਕਸਾਈਟਡ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ Filmi Junction ਦੇ ਨਾਲ।